ਇੱਕ ਵਾਰੀ ਤਾਂ ਦੱਸਦੇ ਆ ਗੁਰਸਿੱਖ ਵੀ ਜਦੋਂ ਜਮਾਂ ਗੋਦਾਵਰੀ ਚੜ੍ਹ ਗਈ ਤੇ ਮਹਾਂਪੁਰਸ਼ਾਂ ਨੂੰ ਇਹ ਗੱਲ ਹੋ ਗਈ ਵੀ ਮਹਾਰਾਜ ਤੂੰ ਆ ਗਿਆ ਮੈਨੂੰ ਲੈਣ ਤੇ ਮੈਂ ਤੈਨੂੰ ਮਿਲਣਾ ਤੇ ਬਸ ਮੇਰਾ ਨੇੜੇ ਆ ਕੰਮ, ਤੇ ਮਹਾਰਾਜ ਨੇ ਛਾਲ ਮਾਰੀ ਜਦੋਂ ਵਿੱਚ ਤੇ ਗੋਦਾਵਰੀ ਵਹਿ ਗਈ,
ਹੂੰ। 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 ਹਾਂ। ਹੂੰ।
ਮਤਲਬ ਪਾਣੀ ਨਾਲ ਦੀ ਨਾਲ ਹੀ ਥੱਲੇ ਹੋ ਗਿਆ। ਸੰਤ ਉੱਥੇ ਖੜੇ ਰਹੇ।
ਐਡੀ ਐਡੀ ਕ-
ਜਦੋਂ ਚੀਮਾ ਸਾਹਿਬ ਵਾਪਸ ਆਏ ਤਾਂ ਚੀਮਾ ਸਾਹਿਬ ਬੈਠੇ ਪਲੰਘ ਦੇ ਉੱਤੇ ਮਹਾਰਾਜ, ਤੇ ਉੱਥੇ ਪੁੱਛਣ ਵਾਲੇ ਸੱਜਣ ਪੁੱਛਦੇ ਆ ਕੋਈ ਆ ਕੇ, ਹਰ ਇੱਕ ਨੂੰ ਤੇ ਸੰਤ ਦੱਸਦੇ ਨਹੀਂ ਹੁੰਦੇ ਇਹ ਗੱਲ।
ਹੂੰ। ਹੂੰ। ਨਹੀਂ ਤਾਂ।
ਤੇ ਕੋਈ ਸੱਜਣ ਪ੍ਰੇਮੀ ਅਭਿਆਸੀ ਸੀ, ਉਹਨਾਂ ਪੁੱਛਿਆ ਮਹਾਰਾਜ ਜੀ ਤੁਹਾਨੂੰ ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਦਰਸ਼ਨ ਹੋਏ ਹੋਣੇ, ਉਹਨਾਂ ਦਾ ਕਿਹੋ ਜਿਹਾ ਸਰੂਪ ਸੀ, ਕਿਹੋ ਜਿਹਾ ਜਲਾਲ ਸੀ?
ਹੂੰ। ਹਾਂ।
ਜਦੋਂ ਉਹਨਾਂ ਦੱਸਿਆ ਕਿ ਮਹਾਰਾਜ ਜੀ ਤਖਤ ਪੋਸ਼ ਤੋਂ ਖੜੇ ਹੋ ਗਏ,
ਹੂੰ। ਬਾਬਾ ਜੀ।
ਕਹਿੰਦੇ ਬਾਬਾ ਜੀ, ਬਾਬਾ ਜੀ ਜਦੋਂ ਤਖਤ ਪੋਸ਼ ਤੋਂ ਖੜੇ ਹੋਏ, ਕਹਿੰਦੇ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਆਏ, ਪੂਰਾ ਉਵੇਂ ਬਾਜ ਉੱਤੇ ਉਹਨਾਂ ਦੇ, ਉਵੇਂ ਕਮਰ ਕੱਸੇ ਜਿਹੜੇ ਸ਼ਾਸਤਰ ਸਨ ਉਹ ਲੱਗੇ, ਤਿਆਰ ਬਰ ਤਿਆਰ ਜੰਗਜੂ ਯੋਧੇ ਜੰਗੀ ਪੂਰਾ ਐਂ ਜਲਾਓ ਲਿਬਾਸ ਦੇ ਵਿੱਚ ਆਏ, ਤੇ ਮੈਨੂੰ ਤਿੰਨ ਵਾਰਾਂ ਦਰਸ਼ਨ ਹੋਏ ਉੱਥੇ, ਸਾਕਸ਼ਾਤ ਤਿੰਨ ਵਾਰਾਂ ਦਰਸ਼ਨ ਹੋਏ
ਹਾਂ। ਹੂੰ। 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 ਜਲੋ ਵਾਲੇ। ਹੂੰ। ਗੁਰੂ ਸੰਤਾਂ ਨੂੰ
ਸੰਤ ਬਾਬਾ ਅਤਰ ਸਿੰਘ ਮਸਤੂਆਣਾ ਵਾਲੇ, ਤਿੰਨ ਵਾਰਾਂ ਦਰਸ਼ਨ ਉੱਥੇ ਮਹਾਰਾਜ ਜੀ ਨੇ ਸਾਕਸ਼ਾਤ ਦਿੱਤੇ।
ਤਿੰਨ ਵਾਰੀ ਦਰਸ਼ਨ।